ਚਲੋ ਜੀ।
ਰੋਲ।
ਚਲੋ ਜੀ। ਮੰਤਰੀ ਜੀ, ਅੱਜ ਮੰਡੀ
ਅੱਜ ਮੈਂ ਐਜ਼ ਏ ਖੇਤੀਬਾੜੀ ਮੰਤਰੀ ਔਰ ਸਰਦਾਰ ਭਗਵੰਤ ਸਿੰਘ ਮਾਨ ਜੀ ਚੀਫ ਮਿਨਿਸਟਰ ਸਾਹਿਬ ਦੇ ਨਿਰਦੇਸ਼ਾਂ ਦੇ ਉੱਤੇ Punjab ਦੀਆਂ ਸਾਰੀਆਂ ਮੰਡੀਆਂ ਨੂੰ ਚੈੱਕ ਕਰ ਰਹੇ ਹਾਂ। ਪਰਸੋਂ ਵੀ ਗਏ ਸੀਗੇ, ਅੱਜ ਵੀ ਸਵੇਰੇ ਫਤਿਹਗੜ੍ਹ ਸਾਹਿਬ ਤੋਂ ਚੈੱਕ ਕਰਕੇ ਅਮਲੋਹ ਮੰਡੀ ਚੈੱਕ ਕੀਤੀ ਆ ਔਰ ਏਸ਼ੀਆ ਦੀ ਸਭ ਤੋਂ ਵੱਡੀ ਮੰਡੀ ਖੰਨਾ ਦੇ ਵਿੱਚ ਮੈਂ ਖੜਾ। ਮੇਰੇ ਨਾਲ ਮੇਰੇ ਮੌਜੂਦਾ ਐਮਐਲਏ, ਮੇਰੇ ਭਾਈ ਸਾਹਿਬ, ਛੋਟੇ ਵੀਰ ਖੜੇ ਆ, ਅਫਸਰ ਸਾਰੇ ਨਾਲ ਨੇ। ਮੈਂ ਬਸ ਤੁਹਾਨੂੰ ਇਹੀ ਦੱਸਣਾ ਚਾਹੁੰਦਾ, ਤੁਹਾਡੇ ਰਾਹੀਂ ਪੰਜਾਬੀਆਂ ਨੂੰ, ਕਿਸਾਨਾਂ ਨੂੰ ਇਹ ਦੱਸਣਾ ਚਾਹੁੰਦਾ ਕਿ ਬਹੁਤ ਵਧੀਆ ਪ੍ਰਬੰਧ ਕੀਤੇ ਆ, ਬਹੁਤ ਝੋਨੇ ਦਾ ਵਧੀਆ ਰੇਟ ਮਿਲ ਰਿਹਾ, ਉਸੇ ਵੇਲੇ ਪੇਮੈਂਟ ਹੋ ਰਹੀ ਹੈ। ਕਿਸੇ ਕਿਸਾਨ ਨੂੰ ਮੰਡੀ ਦੇ ਵਿੱਚ ਕੋਈ ਸਮੱਸਿਆ ਨਹੀਂ ਆਉਣ ਦਿੱਤੀ ਜਾਊਗੀ ਜੀ। ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਨੇ ਇਦਾਂ ਦੇ ਪ੍ਰਬੰਧ ਕੀਤੇ ਆ। ਸੋ ਮੇਰਾ ਮਨ ਬਹੁਤ ਖੁਸ਼ ਹੋਇਆ ਕਿ ਸਭ ਤੋਂ ਵੱਡੀ ਮੰਡੀ ਦੇ ਵਿੱਚ, Punjab ਦੀ ਨਹੀਂ ਏਸ਼ੀਆ ਦੀ ਸਭ ਤੋਂ ਵੱਡੀ ਮੰਡੀ ਹੈ, ਜਿੱਥੇ ਬਹੁਤ ਵਧੀਆ ਪ੍ਰਬੰਧ ਜਿਹੜਾ ਸਾਡੇ ਅਧਿਕਾਰੀਆਂ ਨੇ ਜਿਹੜਾ ਕੀਤਾ। ਸੋ ਮੈਂ ਕਿਸਾਨਾਂ ਨੂੰ ਕਹੂੰਗਾ ਕਿ ਇਹ ਬਿਲਕੁਲ ਚੰਗੇ ਢੰਗ ਨਾਲ ਮੰਡੀ 'ਚ ਆਓ, ਆਪਣੀ ਫਸਲ ਵੇਚੋ ਤੇ 48 ਘੰਟੇ ਦੇ ਵਿੱਚ ਤੁਹਾਡੀ ਪੇਮੈਂਟ ਜਿਹੜੀ ਆ ਤੁਹਾਡੇ ਅਕਾਊਂਟ ਦੇ ਵਿੱਚ ਚੱਲ ਜੂ।
ਪਰਾਲੀ ਦਾ ਇਸ਼ੂ ਆ ਜੀ, ਪਰਾਲੀ ਦੇ ਇਸ਼ੂ ਨੂੰ ਲੈ ਕੇ
ਮੰਤਰੀ ਸਾਹਿਬ, ਪਰਾਲੀ ਨੂੰ ਲੈ ਕੇ ਕੀ?
ਅਸੀਂ ਪਰਾਲੀ ਦਾ ਜਿਹੜਾ ਇਸ਼ੂ ਆ, ਸਾਡੀ ਸਰਕਾਰ ਨੇ, ਹੁਣੇ ਮੈਂ ਰਸਤੇ 'ਚ ਵਹਿੰਦਾ ਆਇਆ, ਬਹੁਤ ਮਨ ਖੁਸ਼ ਹੋਇਆ।
ਸੋ ਤੂੰ ਮੈਂ ਤੈਨੂੰ ਤੇਰੀ ਸਹੀ ਨਹੀਂ ਆ ਰਹੀ, ਉੱਚਾ ਕਰ ਲੈ ਪਰੇ ਕਰ ਲੈ ਦੇ ਮੈਂ ਤੈਨੂੰ
ਸਾਡੀ ਸਰਕਾਰ ਨੇ 122 ਤੋਂ ਵੱਧ, 1,22,000 ਤੋਂ ਵੱਧ ਜਿਹੜੀਆਂ ਪਰਾਲੀ ਸਾਂਭਣ ਵਾਲੀਆਂ ਮਸ਼ੀਨਾਂ ਸਬਸਿਡੀ ਤੇ ਦਿੱਤੀਆਂ ਔਰ ਜਿਹੜੇ ਗਰੀਬ ਕਿਸਾਨ ਨੇ ਉਹਨਾਂ ਲਈ ਵੀ ਪ੍ਰਬੰਧ ਕੀਤੇ ਆ। ਔਰ ਅਸੀਂ Punjab ਦੀਆਂ ਤਿੰਨੇ ਵੱਡੀਆਂ ਯੂਨੀਵਰਸਿਟੀਆਂ, ਲੁਧਿਆਣਾ ਯੂਨੀਵਰਸਿਟੀ, ਖੇਤੀਬਾੜੀ ਯੂਨੀਵਰਸਿਟੀ, ਗੁਰੂ ਨਾਨਕ ਦੇਵ ਯੂਨੀਵਰਸਿਟੀ ਤੇ ਪੰਜਾਬੀ ਯੂਨੀਵਰਸਿਟੀ, ਤਿੰਨਾਂ ਦੇ ਵਿਦਿਆਰਥੀਆਂ ਨੂੰ ਜਿਹੜੇ ਉਹਨਾਂ ਦੇ NSS ਦੇ ਗਰੁੱਪ ਨੇ ਉਹਨਾਂ ਨੂੰ ਨਾਲ ਲੈ ਕੇ Punjab ਦੇ ਵਿੱਚ ਜਾਗਰੂਕ ਮੁਹਿੰਮ ਵੀ ਚਲਾ ਰਹੇ। ਔਰ ਮੈਨੂੰ ਪੂਰਨ ਆਸ ਹੈ ਕਿ ਸਾਨੂੰ ਵੱਡੀ ਕਾਮਯਾਬੀ ਮਿਲੂਗੀ। 100% ਨਾ ਵੀ ਮਿਲੀ ਤੇ ਬਹੁਤ ਜ਼ਿਆਦਾ ਕਾਮਯਾਬੀ ਮਿਲੂਗੀ। ਅੱਗੇ ਨਾਲੋਂ ਪਰਾਲੀ ਕਿਸਾਨ ਨਾ ਸਾੜਨ ਤੇ ਪ੍ਰਦੂਸ਼ਣ Punjab ਦੇ ਵਿੱਚ ਨਾ ਹੋਵੇ।
ਉਗਰਾਹਾਂ ਗਰੁੱਪ ਨੇ ਜੀ ਚੇਤਾਵਨੀ ਦਿੱਤੀ ਹੈ ਕਿ ਅਸੀਂ ਪਰਾਲੀ ਸਾੜਾਂਗੇ, ਉਹਨਾਂ ਨੇ ਤਹਿਸੀਲਦਾਰ ਨੂੰ ਵੀ ਬੰਧਕ ਬਣਾਇਆ।
ਪਰਮਾਤਮਾ ਸਭ ਨੂੰ ਸੁਬੱਤ ਦੇਵੇ ਜੀ। ਮੇਰੀ ਸੱਚੇ ਪਾਤਸ਼ਾਹ ਦੇ ਅੱਗੇ ਬੇਨਤੀ ਹੈ, ਸਾਨੂੰ ਖੁਦ ਜਿਹੜਾ ਸਾਡਾ ਐਨਵਾਇਰਮੈਂਟ ਉਹਨੂੰ ਗੰਦਾ ਕੀਤਿਆਂ ਧੂੰਆਂ ਜਿਹੜਾ ਸਾਡੇ ਫੇਫੜਿਆਂ ਦੇ ਵਿੱਚ ਪਹਿਲਾਂ ਜਾਂਦਾ, ਦੂਜੇ ਕਿਸੇ ਦੇ ਫੇਰ ਜਾਂਦਾ। ਕੋਈ ਕੀ ਕਹਿੰਦਾ ਕੀ ਨਹੀਂ ਕਹਿੰਦਾ, ਮੈਨੂੰ ਇਹਦੇ ਨਾਲ ਕੋਈ ਸੰਬੰਧ ਨਹੀਂ।
ਕੇਂਦਰ ਨੇ ਵੀ ਪੈਸੇ ਦੇਣ ਤੋਂ ਇਨਕਾਰ ਕਰਤਾ ਜੀ।
ਸੱਚ ਕੇਂਦਰ ਨੇ ਕੀਤਾ, ਕੇਂਦਰ ਨੂੰ ਹੀ ਕਿਹਾ ਕਿ ਉਹਨਾਂ ਨੇ ਬਹੁਤ ਮਾੜੀ ਗੱਲ ਕੀਤੀ, ਪਰ ਅਸੀਂ ਆਪਣੀ ਕਪੈਸਿਟੀ ਦੇ ਤਹਿਤ ਹਰ ਚੀਜ਼ ਜਿਹੜੀ ਕਰ ਰਹੇ ਹਾਂ। ਔਰ ਕਿਸਾਨਾਂ ਨੂੰ ਤੁਹਾਡੇ ਰਾਹੀਂ ਇੱਕ ਵਾਰ ਫੇਰ ਬੇਨਤੀ ਕਰੂੰਗਾ ਕਿ ਪਰਾਲੀ ਬਿਲਕੁਲ ਨਹੀਂ ਸਾੜਨੀ ਚਾਹੀਦੀ, ਪ੍ਰਦੂਸ਼ਣ ਤੋਂ ਆਪਾਂ ਨੂੰ ਬਚਣਾ ਚਾਹੀਦਾ। Punjab ਦੇ ਪਾਣੀ ਦੀ ਬੜੀ ਮੰਦੀ ਹਾਲਤ ਹੈ, ਹਵਾ ਦੀ ਬੜੀ ਮੰਦੀ ਹਾਲਤ ਹੈ। ਹਵਾ ਤੇ ਪਾਣੀ ਤੇ Punjab ਦੀ ਧਰਤੀ ਨੂੰ ਬਚਾਉਣਾ ਸਾਡਾ ਪਹਿਲਾ ਫਰਜ਼ ਹੈ। ਔਰ ਮੇਰਾ ਖਿਆਲ ਹੈ ਜਿਹੜਾ Punjab ਨਾਲ ਪਿਆਰ ਕਰਦਾ ਜਿਹੜਾ ਪੰਜਾਬੀ ਆ, ਸੱਚੇ ਦਿਲੋਂ ਪੰਜਾਬੀ ਜਿਹੜਾ ਸਿਆਸਤ ਨਹੀਂ ਕਰਦਾ, ਉਹ ਤਿੰਨਾਂ ਚੀਜ਼ਾਂ ਲਈ, ਪਾਣੀ ਲਈ, ਹਵਾ ਲਈ ਤੇ ਧਰਤੀ ਲਈ ਹਰ ਕੁਰਬਾਨੀ ਕਰੂਗਾ, ਇਹ ਮੈਨੂੰ ਪੂਰੀ ਉਮੀਦ ਹੈ।
ਮੰਤਰੀ ਇੱਕ ਇੱਕ ਮਿੰਟ, ਇੱਕ ਮਿੰਟ,
ਕਾਰਵਾਈ ਇੱਕ ਲੇਬਰ ਵਾਲਿਆਂ ਨੇ ਤੁਹਾਨੂੰ ਇੱਕ ਮੈਮੋਰੰਡਮ ਦਿੱਤਾ ਹੈ।
ਹਾਂਜੀ।
ਇੱਕ ਨੇ ਕਿਹਾ ਸੀ ਵੋਟ ਨਹੀਂ ਪਾਈ ਜੀ।
ਲੇਬਰ ਵਾਲਿਆਂ ਨੇ ਇੱਕ ਮੈਮੋਰੰਡਮ ਦਿੱਤਾ ਤੁਹਾਨੂੰ।
ਹਾਂਜੀ, ਕੋਈ ਨਹੀਂ, ਲੇਬਰ ਵਾਲੇ ਜਿਹੜੇ ਸਾਡੇ ਭਰਾ ਨੇ, ਪਹਿਲਾਂ ਵੀ ਇੱਕ ਦਿਨ ਮੈਨੂੰ ਲੁਧਿਆਣਾ ਸਰਕਟ ਹਾਊਸ 'ਚ ਮਿਲੇ ਸੀਗੇ। 6 ਤਰੀਕ ਨੂੰ ਮਾਨ ਸਾਹਿਬ ਨਾਲ ਬੈਠ ਕੇ ਇਹਨਾਂ ਦੇ ਥੋੜੇ ਜਿਹੇ ਮਸਲੇ ਨੇ, ਕੋਈ ਵੱਡੇ ਨਹੀਂਗੇ, ਇਹਨਾਂ ਦੇ ਮਸਲੇ ਜਿਹੜੇ ਅਸੀਂ ਹੱਲ ਕਰ ਦਿਆਂਗੇ। ਕੋਈ ਗੱਲ
ਤੇ ਮਨਪ੍ਰੀਤ ਦਿਆਲੀ ਕਹਿੰਦੇ ਮੈਂ ਵੋਟ ਨਹੀਂ ਪਾਈ, ਨਾ ਸਾਡੇ ਬੀਐਸਪੀ ਐਮਐਲਏ ਨੇ ਪਾਈ ਜਾਵੇ।
ਮੰਤਰੀ ਸਾਹਿਬ, ਇੱਕ ਗੰਨਾ ਮੰਡੀ 'ਚ ਜਗ੍ਹਾ ਘਟਦੀ ਜਾ ਰਹੀ ਹੈ।
ਮੈਨੂੰ ਪਤਾ ਨਹੀਂ ਕਿ ਪਾਈ ਕਿ ਨਹੀਂ ਪਾਈ, ਪਰ ਕੱਲ ਬੈਠੇ ਸੀ ਉੱਥੇ, ਮਤਲਬ ਅਸੀਂ ਤਾਂ ਉਹਨਾਂ ਨੇ ਜਦੋਂ ਹਾਂ ਦਾ ਕਿਹਾ ਉਦੋਂ ਮੈਂ ਦੇਖ ਰਿਹਾ ਸੀ, ਪਰ ਚਲੋ ਜੇ ਨਹੀਂ ਪਾਈ ਕੋਈ ਗੱਲ ਨਹੀਂ, ਫਿਰ ਕੀ, ਉਹਨਾਂ ਦਾ ਅਧਿਕਾਰ ਆ, ਉਹਨਾਂ ਪਾਈ ਕਿ ਨਹੀਂ ਪਾਈ ਕੋਈ ਗੱਲ
ਮੰਤਰੀ ਸਾਹਿਬ, ਮੰਤਰੀ ਸਾਹਿਬ, ਇੱਕ ਮਿੰਟ
ਤੇ
ਨਹੀਂ।
ਮੰਤਰੀ ਸਾਹਿਬ, ਗੰਨਾ ਮੰਡੀ 'ਚ ਜਗ੍ਹਾ ਘਟਦੀ ਜਾ।
ਮਨੋਰੰਜਨ ਕਾਲੀਆ ਕਹਿ ਰਹੇ ਨੇ ਕਿ ਅਸੀਂ ਡੈਫੇਮੇਸ਼ਨ ਕਰਾਂਗੇ, ਸਾਡੇ ਮੰਤਰੀਆਂ ਨੂੰ ਬਦਨਾਮ ਕੀਤਾ ਜਾ ਰਿਹਾ ਜੀ।
ਉਹ ਛੱਡੋ ਜੀ, ਛੱਡੋ ਮਨੋਰੰਜਨ ਕਾਲੀਆ।